ਮੈਨੂੰ ਤਾਂ ਘਰ ਲੈਣਾ ਔਖਾ ਹੋ ਗਿਆ। ਕਿਦੋਂ ਦਾ ਮਾਇਆ ਨੇ ਫੋਨ ਕਰਿਆ, ਕਹਿੰਦੀ ਮੈਂ ਤਾਂ ਬਾਹਲੀ ਔਖੀ ਹੈਗੀ, ਮੈਨੂੰ ਤਾਂ ਕਿਸੇ ਲੋਟ ਕਹਿੰਦੀ ਕਿਹੜਾ ਉਹਨਾਂ ਨੂੰ ਕਹਿ ਕੇ ਤੇ ਮੈਨੂੰ ਤਾਂ ਕਿਹੜਾ ਇੱਥੋਂ ਕੱਢ ਕੇ ਲੈ ਕੇ ਜਾਓ। ਮੈਨੂੰ ਤਾਂ ਕਹਿੰਦੀ ਜੇਲ੍ਹ ਵਾਲਾ ਕੰਮ ਹੋਇਆ ਪਿਆ ਹੈਗਾ। ਹੁਣ ਕਹਿਨੀ ਆ ਭਾਈ ਜਾ ਕੇ ਆਪਦੀ ਬੇਬੇ ਨੂੰ ਲਿਆਓ।
ਲੈ ਭੂਆ, ਮੱਥਾ ਟੇਕਦਾ ਭੂਆ।
ਜਿਉਂਦਾ ਰਹਿ ਭਾਈ, ਹੋ ਠੀਕ ਠਾਕ ਹੈ ਭਾਈ?
ਹਾਂ ਠੀਕ ਹੈ ਭੂਆ।
ਬੇ ਭਾਈ ਬੇ ਭਾਈ ਕਿਹੜੇ ਫੋਨ, ਆਪਦੀ ਮਾਂ ਦੀ ਤਾਂ ਕੋਈ ਬਾਰਸਾਰ ਲੈ ਲਿਆ ਕਰੋ, ਬਿਲਕ ਤਿੜਕ ਲੈ ਲਿਆ ਕਰੋ।
ਭੂਆ ਫੋਨ ਫਾਨ ਕਰੀ ਨਹੀਂ ਤੀ ਕੋਈ।
ਤੂੰ ਤਾਂ ਕਿਹੜਾ ਆਪਦੀ ਮਾਂ ਨੂੰ ਘਰੋਂ ਕੱਢ ਕੇ ਮੁੜ ਕੇ ਹੁਣ ਕੋਈ ਮੋਹਰਾ ਪਤਾ ਹੀ ਨਹੀਂ ਲੈਂਦੇ ਵੀ ਮਰਦੀ ਆ ਕਿ ਜਿਉਂਦੀ ਆ।
ਭੂਆ ਤੈਨੂੰ ਭੂਆ ਕਮਲੀ, ਤੈਨੂੰ ਕੌਣ ਕਹਿੰਦਾ ਹੈ ਵੀ ਮੇਰੀ ਮਾਂ ਨੂੰ ਮੈਂ ਘਰੋਂ ਕੱਢਿਆ?
ਲੈ
ਉਹਨੇ ਤਾਂ ਸਾਨੂੰ ਘਰੋਂ ਕੱਢਿਆ, ਸਾਨੂੰ ਸਾਡਾ ਤਾਂ ਕਾਲਜਾ ਵੱਢ ਕੇ ਲਈ ਉਹ ਸੱਤ ਕਿੱਲੇ ਲੈ ਗਈ।
ਤੇਰੇ ਘਰੋਂ ਹੀ ਕੱਢਿਆਗਾ, ਸੱਤ ਕਿੱਲੇ ਲੈ ਗਈ।
ਹਾਂ, ਸੱਤ ਕਿੱਲੇ ਲੈ ਗਈ, ਤਿੰਨ ਹਿੱਸੇ ਪਾ ਲਏ, ਸੱਤ ਕਿੱਲੇ ਮੇਰੇ, ਸੱਤ ਕਿੱਲੇ ਮੇਰੇ ਭਰਾ ਸੁਖਦੀਪ ਦੇ ਤੇ ਸੱਤ ਕਿੱਲੇ ਮੇਰੀ ਮਾਂ ਦੇ।
ਅੱਛਾ, ਆ ਜ਼ਮੀਨਾਂ ਦੇ ਜੱਬ ਹੋਏ ਰਹਿੰਦੇ ਨੇ ਭਾਈ ਜੱਟਾਂ ਦੇ ਤਾਂ, ਉਹੀ ਗੱਲ ਵਾਂਗੂ ਆ ਜ਼ਮੀਨ ਦਾ ਨਾ ਬਾਹਲੇ ਪਿੱਟਣੇ ਪਾਉਂਦੀ ਆ ਜ਼ਿਮੀਂਦਾਰਾਂ ਨੂੰ, ਜੱਟਾਂ ਨੂੰ ਤਾਂ
ਹਾਂ ਦੇਖ ਲੈ ਭੂਆ, ਮੇਰੀ ਗੱਲ ਸੁਣ ਲੈ, ਆ ਜ਼ਮੀਨ ਦੇ ਪਿੱਟਣੇ ਤਾਂ ਹੁਣ ਛੇਤੀ ਨਿਬੜ ਜਾਣਗੇ। ਉਹ ਇੱਧਰਲੇ ਪਾਸੇ ਤਾਂ ਆਪਣੇ ਥਰਮ ਲਾ ਕੇ ਦਿੱਤੇ ਇੱਕ ਵੱਡਾ, ਇੱਧਰਲੇ ਪਾਸੇ ਸੀਮਿੰਟ ਦੀ ਫੈਕਟਰੀ ਆ ਗਈ। ਉਹ ਆਪਣੇ ਪਿੰਡ ਦੀ ਜ਼ਮੀਨ ਦਾ ਤਾਂ ਹੁਣ ਮੈਨੂੰ ਲੱਗਦਾ ਛੇਤੀ ਕੰਮ ਨਿਬੜ ਜੂਗਾ।
ਨਿਬੜੇ ਹੀ ਪਿਆ ਵਾ, ਇਹਦਾ ਪੁੱਤ ਦਿੱਸੀ ਜਾਂਦਾ ਹੈਗਾ। ਆ ਤੇਰੀ ਮਾਂ ਨੇ ਹੁਣ ਫੋਨ ਕਰਿਆਗਾ, ਆਦੀ ਮੈਨੂੰ ਤਾਂ ਅੰਦਰ ਡਾਈ ਬੈਠੀ ਆ MASTERNI ਰਾਜਵੀਰ।
MASTERNI ਅੰਦਰ ਦਾਈ ਡਾਈ ਬੈਠੀ ਐ।
ਹਾਂ, ਆਦੀ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਕਦੋਂ ਤਾਂ ਰਾਤ ਆ ਤੇ ਕਦੋਂ ਦਿਨ ਹੈ।
ਭੂਆ ਹੁਣ ਮੈਂ ਤੈਨੂੰ ਕੀ ਗੱਲਾਂ ਦੱਸਾਂ, ਮੇਰੀ ਮਾਂ ਤਾਂ ਹੁੱਬ ਕੇ ਗਈ ਤੀ ਉਧਰ, ਕਹਿੰਦੀ ਮੈਨੂੰ ਚਿੱਟਾ ਮੋਤੀਆ ਹੋਇਆ ਪਿਆ, ਇਹ ਮੁੰਡਾ ਤਾਂ ਮੇਰਾ ਆਪਰੇਸ਼ਨ ਨਹੀਂ ਕਰਾਉਂਦਾ, ਕੰਮ ਦਾ ਲਾਲਚੀ ਐ, ਇੱਥੇ ਧੂਆਂ ਪਈ ਜਾਂਦੇ ਅੱਖਾਂ 'ਚ। MASTERNI ਕਹਿੰਦੀ ਮੈਂ ਕਰਾਉਂ ਤੇਰਾ ਆਪਰੇਸ਼ਨ। ਚੰਗਾ ਵਧੀਆ ਹੋਈ ਮੇਰੀ ਮਾਂ ਨਾਲ ਤਾਂ ਐਂ ਹੋਣੀ ਤੀ ਉਹਦੇ ਨਾਲ ਤਾਂ,
ਮੈਂ ਤਾਂ ਕਹਿੰਦਾ ਚਿੱਟਾ ਕਿਤੇ ਆਪਰੇਸ਼ਨ ਕਿਤੇ ਜ਼ਮੀਨਾਂ ਕਿਤੇ, ਉਹ ਤਾਂ ਦੂਜੇ ਲੋਟ ਹੀ ਨਾ ਕਰਾ ਦੇ, ਕਿਤੇ ਜ਼ਮੀਨਾਂ ਮੋਤੀਆਂ ਠੀਕ ਕਰ ਦੇ।
ਉਹਦਾ ਤਾਂ ਉਹਦੇ ਨਾਲ ਮੈਨੂੰ ਤਾਂ ਲੱਗਦਾ ਐਂ ਹੋਣੀ ਚਾਹੀਦੀ, ਐਂ ਕਰੂਗੀ ਉਹ।
ਸਾਰਾ ਦਿਨ ਤਾਂ ਕਹਿੰਦੀ ਜੂਠੇ ਭਾ ਭਾਂਡੇ ਮਜਾਈ ਜਾਂਦੀ ਆ, ਐਡੀਆਂ ਐਡੀਆਂ ਮਸ਼ੀਨਾਂ ਭਰ ਭਰ ਕਹਿੰਦੀ ਦੋ ਦੋ ਤਿੰਨ ਤਿੰਨ ਛੂਟ ਲਾ ਦਿੰਦੀ ਹੈਗੀ, ਤੇ ਮੌਜਾਂ ਨਾਲ ਆਪ ਤਾਂ ਕਹਿੰਦੀ ਅਸੀਂ ਚ ਪਈ ਰਹਿੰਦੀ ਆ, ਮੈਂ ਤਾਂ ਸਾਰਾ ਦਿਨ ਲੀੜੇ ਤਵਾਉਂਦੀ ਆ।
ਭੂਆ ਮੈਨੂੰ ਤਾਂ ਇਹਨਾਂ ਗੱਲਾਂ ਦਾ ਪਹਿਲਾਂ ਹੀ ਪਤਾ ਤੀ ਵੀ ਮੇਰੀ ਮਾਂ ਨਾਲ ਆਹ ਕਹਾਣੀ ਬਣਨੀ ਹੈ, ਪਰ ਮੇਰੀ ਮਾਂ ਕਿੱਥੇ ਮੰਨਦੀ ਤੀ, ਉੱਡੀ ਗਈ ਹੈ। ਉਹ ਮੈਨੂੰ ਪਤਾ ਸੀ, ਮੈਂ ਕਿਹਾ ਇਹ ਤਾਂ ਕੰਮ ਵਾਲੀ ਭਾਲਦੀ ਹੈ, ਨੌਕਰਾਨੀ ਨੌਕਰਾਨੀ ਲੱਗ ਗਈ ਜਾ ਕੇ ਉਹਦੇ, ਦੇਖਿਆ ਆਪਰੇਸ਼ਨ ਕਰਾਏ ਉਹਦੇ।
ਨਾ ਨਾ ਪੁੱਤ, ਕਿਹੜੇ ਆਪਰੇਸ਼ਨ ਨੇ, ਮੈਂ ਤਾਂ ਤੈਨੂੰ ਹੁਣ ਆਈ ਕਹਿੰਦੇ ਪੁੱਤ, ਤੇ ਦੇਖ ਮੇਰੀ ਮੰਨ ਤੇ ਜਾ ਕੇ ਆਪਦੀ ਮਾਂ ਨੂੰ ਲਿਆ, ਉਹ ਤਾਂ ਸ਼ਹਿਰ 'ਚ ਨਹੀਂ ਰਿਹਾ ਜਾਂਦਾ, ਇੱਥੇ ਪਿੰਡਾਂ ਦੇ ਰਹਿਣ ਵਾਲੀ ਆ ਉਹ।
ਹਾਂ ਭੂਆ ਮੇਰਾ ਜੀ ਨਹੀਂ ਕਰਦਾ ਹੈਗਾ ਉਹਨੂੰ ਲਿਆਉਣ ਨੂੰ। ਮੇਰੇ ਨਾਲ ਉਹਨੇ ਜਿਹੜੀ ਬੁਰੀ ਕਰੀ ਹੈ ਨਾ, ਮੈਨੂੰ ਪਤਾ ਹੈਗਾ। ਉਹਦੇ ਕੋਲ ਦੇਖ ਲੈ ਕਿੰਨੀ ਨੌਕਰੀ ਆਉਂਦੀ ਤੀ, ਦੋਨੇ ਜੀ ਲੱਗੇ ਨੇ ਉਹ ਮਾਸਟਰ, ਕਿੰਨੀ ਤਨਖਾਹ ਆਉਂਦੀ ਤੀ, ਕੋਠੀ ਵਰਗਾ ਘਰ ਤੀ, ਕੋਠੀ ਪਾਈ ਬੈਠੇ ਸਿਲਵਰ ਸਿਟੀ 'ਚ। ਤੇ ਮੇਰੇ ਕੋਲ ਕੀ ਤੀ?
ਹਾਂ,
ਆਹ ਦੇਖ ਲੈ ਪੁਰਾਣਾ ਘਰ ਤੀ। ਮੈਨੂੰ ਐ ਸੀ ਮੈਂ ਕਿਹਾ ਲੈ ਮੈਂ ਵੀ ਕੋਠੀ ਪਾ ਲੂੰਗਾ, ਮੇਰੀ ਮਾਂ ਵਾਲਾ ਹਿੱਸਾ ਮੇਰੇ ਕੋਲ ਰਹਿ ਜਾਊਗਾ। ਦੇਖ ਲੈ ਉਹਨਾਂ ਮਗਰ ਲਾ ਕੇ ਉਧਰ ਹੀ ਲੈ ਗਈ ਉਹ। ਭਾਈ ਜਿੱਧਰ ਪੈਸਾ ਹੁੰਦਾ ਨਾ, ਪੈਸੇ ਮੰਗਰੀ ਪੈਸਾ ਜਾਂਦਾ।
ਉਹ ਤਾਂ ਪੁੱਤ ਠੀਕ ਹੈ, ਚੱਲ ਕੋਈ ਨਾ, ਤੇਰੀ ਮਾਂ ਹੈਗੀ, ਦੇਖ ਤੈਨੂੰ ਜਨਮ ਦਿੱਤਾ, ਤੈਨੂੰ ਪਾਲਿਆ ਹੈਗਾ, ਤੇ ਦੇਖ ਤੁਹਾਡਾ ਉਹੀ ਗੱਲ ਵਾਂਗੂ ਕਿੰਨਾ ਮੋਹ ਕਰਦੀ ਹੈ।
ਹਾਂ
ਉਹ ਗੱਲ ਵਾਂਗੂ ਪੁੱਤ ਦੂਰ ਨਹੀਂ ਹੁੰਦੇ ਹੁੰਦੇ ਮਾਵਾਂ ਤੋਂ।
ਬਹਿ ਜਾ ਭੂਆ।
ਮੇਰੀ ਗੱਲ ਮੰਨ ਤੇ ਆਦੀ ਮਾਂ ਨੂੰ ਲਿਆ। ਮਨ ਮੇਰੀ ਉਹ ਕਰਕੇ ਮੈਂ ਤਾਂ ਮਸਾਂ ਘਰ ਲਿਆ ਕਿ ਮੈਂ ਕਿਹਾ ਕਦੋਂ ਜਾ ਕੇ ਸੁਨੇਹਾ ਲਾਵਾਂ।
ਭੂਆ ਤੇਰੀ ਗੱਲ ਤਾਂ ਠੀਕ ਹੈ, ਉਹ ਮੈਨੂੰ ਤਾਂ ਹੁਣ ਇੱਕ ਗੱਲ ਦਾ ਹੋਰ ਵੀ ਸ਼ੱਕ ਪੈਂਦਾ ਹੈ, ਜਦੋਂ ਮੇਰੀ ਮਾਂ ਨਾ ਮਾਸਟਰਨੀ ਐਡੀ ਦੁਰਦਸ਼ਾ ਕਰਦੀ ਹੈ, ਉਹ ਕਿਤੇ ਜਿਹੜੇ ਸੱਤ ਕਿੱਲੇ ਜ਼ਮੀਨ ਦੇ ਆ ਉਹ ਨਾ ਕਿਤੇ ਲਹਾ ਲੈਣ ਚਲਾਕੀ ਨਾਲ, ਕਿਤੇ ਮੇਰੇ ਤਾਂ ਸਾਢੇ ਤਿੰਨ ਕਿੱਲੇ ਹੋਰ ਜ਼ਮੀਨ ਘਟ ਗਈ, ਕਿਤੇ ਹੋਰ ਪੰਗਾ ਪੈ ਜੇ।
ਮੈਨੂੰ ਮੈਨੂੰ ਤਾਂ ਆਪ ਆਪ ਲੱਗੀ ਜਾਂਦਾ ਵੀ ਕਿਹੜਾ ਉਹਨੂੰ ਅੰਦਰੋਂ ਨਹੀਂ ਨਿਕਲਣ ਦਿੰਦੀ, ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਨ ਦਿੰਦੀ, ਕੀ ਪਤਾ ਸੱਤ ਕਿੱਲਿਆਂ ਤੇ ਨਾ ਲੱਗਦੀ ਹੋਵੇ।
ਚੰਗਾ ਚੰਗਾ ਭੂਆ, ਤੂੰ ਬਹਿ ਜਾ, ਪਾਣੀ ਧਾਣੀ ਲਿਆਉਣਾ ਮੈਂ, ਹਰਪ੍ਰੀਤ ਨਾਲ ਰਾਏ ਕਰਾਂਗੇ, ਜਿਵੇਂ ਉਹ ਕਹੂ ਮਜਕਰੀ ਕਰ ਲਾਂਗੇ।
ਲੈ, ਇਹਨੂੰ ਵੀ ਆਏ ਆ ਵੀ ਕਿ ਸੱਤ ਕਿੱਲੇ ਨਾ ਹੁਣ ਵੀ ਇਹਦੇ ਮੇਰੇ ਆਖੇ ਤੋਂ ਇਹਦੇ ਕੰਨ ਖੋਲਦੇ ਨੇ ਮੁੰਡੇ ਦੇ ਵੀ ਕਿਤੇ ਸੱਤ ਕਿੱਲੇ ਨਾ ਮਾਸਟਰਨੀ ਨਾ ਲਵਾ ਲੇ, ਕਿ ਤੁਸੀਂ ਤਾਂ ਮੁੜ ਕੇ ਮਾਂ ਦੀ ਵਿੜਕ ਝਿੜਕੀ ਨਹੀਂ ਲਈ ਵੀ ਜਾ ਕੇ ਤੁਸੀਂ ਲੈ ਆਓ ਕਹਿਣਾ। ਚੱਲ ਹੁਣ ਕੋਈ ਨਾ, ਹੁਣ ਕਿਹੜਾ ਨੂੰ ਕਹਿਤਾ, ਹੁਣ ਤਾਂ ਲਿਆਊਗਾ ਹੀ ਜਾ ਕੇ। ਸੱਤ ਕਿੱਲੇ ਮੈਨੂੰ ਐਂ ਲੱਗਦਾ ਵੀ ਕਦੋਂ ਫਿਰ ਕੇ ਉਹ ਲੈ ਗਏ ਸੱਤ ਕਿੱਲੇ, ਸੱਤ ਕਿੱਲੇ ਮੇਰੀ ਬੇਬੇ ਲੈ ਗਈ, ਵੀ ਫਿਰ ਮੇਰਾ ਹਿੱਸਾ ਕਿੱਧਰ ਗਿਆ? ਕੋਈ ਨਾ ਮੈਂ ਕਰਦੀ ਆ ਗੱਲ ਹਰਪ੍ਰੀਤ ਨਾਲ ਵੀ ਫਿਰ ਮੇਰਾ ਹਿੱਸਾ ਵੀ ਫਿਰ ਮੈਂ ਮੈਨੂੰ ਵੀ ਹਿੱਸਾ ਆਊਗਾ, ਮੇਰਾ ਕੋਈ ਨਾਂ ਹੀ ਨਹੀਂ, ਆਪਦੀਆਂ ਵੰਡੀਆਂ ਪਾ ਕੇ ਬਹਿ ਗਏ ਜ਼ਮੀਨ ਦੀਆਂ।
ਭੂਆ ਮਰ ਜਾ, ਭੂਆ ਤਾਂ ਰੱਖੀ ਬੈਠੀ ਆ, ਭੂਆ ਨੂੰ ਤਾਂ ਠੰਡੀ ਕਰਾਂ ਪਾਣੀ ਪਿਆ ਕੇ। ਚਲੋ ਤਾਂ ਜਿਹੜਾ ਕੁਛ ਕਰ ਗਈ ਕਰ ਗਈ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਲੈ ਭੂਆ ਪਾਣੀ ਪੀ ਲੈ, ਠੰਡੀ ਹੋ ਜਾ, ਬਾਹਲੀ ਗਰਮ ਹੋਈ ਆਉਣੀ ਐ, ਬਾਹਲੀ ਬੋਲੀ ਜਾਂਦੀ ਸੀ।
ਬੇ ਪੁੱਤ ਬੋਲੀ ਕੀ ਜਾਂਦੀ ਸੀ ਪੁੱਤ, ਪੁੱਛਣਾ ਤੇਰੀ ਬੇਬੇ ਨੇ ਫੋਨ ਕਰਿਆ ਵਿਚਾਰੀ ਮਾਇਆ ਨੇ, ਕਹਿੰਦੀ ਮੈਨੂੰ ਤਾਂ ਅੰਦਰ ਡਾਈ ਬੈਠੀ ਹੈਗੀ ਮਾਸਟਰਨੀ, ਹੁਣ ਤਾਂ ਰਾ- ਰੱਬ ਹੀ ਨਹੀਂ ਕਿਤੇ ਦਿਸਣ ਦਿੰਦੀ।
ਹਾਂ ਹਾਂ, ਉਹਦੀ ਤਾਂ ਕਰਤੂਤ ਹੀ ਇਹੋ ਜਿਹੀ ਆ ਮਾਇਆ ਦੀ ਤਾਂ। ਫਿਰ ਤੂੰ ਕਹੇਂਗੀ ਨਾ ਲੈਂਦੀ ਐ ਸੱਸ ਦਾ ਨਾਂ ਵੀ ਲੈਣਾ ਪੈਂਦਾ ਹੈ। ਜਦੋਂ ਉਹੀ ਗੱਲ ਨਾ ਲੈਣ ਵਾਲੀਆਂ ਗੱਲਾਂ ਕਰ ਜਾਣ, ਜਦੋਂ ਗੱਲਾਂ ਇਹੋ ਜਿਹੀਆਂ ਕਰਕੇ ਗਈ ਐ, ਮੈਂ ਤਾਂ ਕਹਿੰਦੀ ਹਾਂ ਵਧੀਆ ਸੌਂਗਾ, ਅੰਦਰ ਕੀ ਡਾਈ ਐ ਉਹਨੂੰ, ਮੈਂ ਤਾਂ ਕਹਿੰਦੀ ਹਾਂ ਅੰਦਰੋਂ ਕੱਢੀ ਨਾ ਮੁੜ ਕੇ ਕਦੇ।
ਅੰਦਰ ਤਾਂ ਨਾ ਕੱਢੂਗੀ ਕਿ ਸੱਤ ਕਿੱਲੇ ਕਿਤੇ ਉਹਨਾਂ ਨੇ ਨਾਂ ਲਵਾ ਲੇ, ਤੁਸੀਂ ਉਹੇ ਜਿਹੇ ਰਹੀ ਹੋ।
ਹਾਂ, ਸੱਤ ਕਿੱਲੇ ਨਾ ਭੂਆ?
ਹਾਂ ਕੀ ਪਤਾ ਲਵਾ ਲੇ, ਪਤਾ ਕਿੱਡੀ ਸ਼ਹਿਰ ਹੈਗੀ ਮਾਸਟਰਨੀ, ਤੈਨੂੰ ਪਤਾ ਨਹੀਂ ਰਾਜਵੀਰ ਦਾ।
ਨਾ ਮੇਰੀ ਬੇਬੇ ਦੇ ਨਾਂ ਤਾਂ ਨਹੀਂ ਜ਼ਮੀਨ, ਮੇਰੀ ਬੇਬੇ ਤਾਂ ਠੇਕਾ ਲੈਂਦੀ ਐ ਸੱਤ ਕਿੱਲਿਆਂ ਦਾ।
ਠੇਕਾ ਤਾਂ ਕਿਹੜਾ ਹੁਣ ਫਿਰ ਕਿਹੜਾ ਉਹ ਲੈ ਕੇ ਗਈ ਆ ਸੱਤ ਕਿੱਲੇ, ਕੀ ਪਤਾ ਨਾ ਲਵਾ ਲੇ, ਹਜੇ ਕੀ ਪਤਾ ਹੈਗਾ। ਤੇ ਨਾਲੇ ਫਿਰ ਤੁਸੀਂ ਤਾਂ ਆਪਦੀਆਂ ਵੰਡੀਆਂ ਪਾ ਲਈਆਂ ਅੱਡੋ ਅੱਡ, ਸੱਤ ਸੱਤ ਕਿੱਲੇ ਕਰ ਲਏ, ਤੇ ਫਿਰ ਮੇਰਾ ਹਿੱਸਾ ਭਾਈ
ਓਹੋ ਭੂਆ, ਹਿੱਸੇ ਤਾਂ ਪਹਿਲਾਂ ਨਹੀਂ ਘਰ ਚ ਲੋਟ ਆਉਂਦੇ, ਹੁਣ ਤੂੰ ਕਹਿੰਦੀ ਮੇਰਾ ਹਿੱਸਾ। ਹਜੇ ਤਾਂ ਕੁੜੀਆਂ ਆਉਣਗੀਆਂ, ਕੁੜੀਆਂ ਆਖਣਗੀਆਂ ਸਾਡਾ ਹਿੱਸਾ। ਅਸੀਂ ਤਾਂ ਦੇਖ ਭੂਆ, ਸਾਡੇ ਕੋਲੇ ਤਾਂ ਡੂਢ ਕਿੱਲਾ ਆਇਆ, ਸਾਡੇ ਕੋਲ ਤਾਂ ਸੱਤ ਕਿੱਲੇ ਐ, ਸੱਤ ਚ ਡੂਢ ਕਿੱਲੇ ਹੀ ਬਣਿਆ ਤੁਹਾਡਾ।
ਦੂਰ ਤਾਂ ਬਣਿਆ। ਚੱਲ ਫਿਰ ਤੁਸੀਂ ਕਿਹੜਾ
ਡੂਢ ਚੋਂ ਤਿੰਨ ਹਿੱਸੇ ਪੈ ਗਏ, ਅੱਧਾ ਅੱਧਾ ਹੋ ਗਿਆ ਤੁਹਾਡਾ ਤਿੰਨਾਂ ਦਾ।
ਫਿਰ ਚੱਲ ਕੋਈ ਨਾ, ਕਿਹੜਾ ਫਿਰ ਮੇਰਾ ਹਿੱਸਾ ਬਣਦਾ, ਤੁਸੀਂ ਭਾਈ ਮੈਨੂੰ ਤਾਂ ਦਿਓ, ਉਥੇ ਦੂਜਾ ਕਿਹੜਾ ਮੈਂ ਆਪੇ ਉਹਨਾਂ ਤੋਂ ਲਿਆਉਂਗੀ।
ਦਿਓ ਭੂਆ। ਭੂਆ ਗੱਲਾਂ ਕਿਹੜੀਆਂ ਕਰਦੀਆਂ, ਕਿਉਂ ਅੱਡ ਹੋਣ ਵਾਲੀਆਂ ਗੱਲਾਂ ਕਰਦੀ ਹੁੰਨੀ ਐ? ਮੇਰੀ ਬੇਬੇ ਤਾਂ ਹੈਗੀ, ਚੱਲ ਜਿਹੇ ਜੀ ਨਿਕਲ ਗਈ ਨਿਕਲ ਗਈ, ਉਹਨੇ ਤਾਂ ਕਰ ਲਿਆ ਪੁੱਤਾਂ ਨਾਲ ਫਰਕ। ਤੂੰ ਤਾਂ ਭੂਆ ਸਾਡੇ ਤੇ ਤਰਸ ਕਰ ਲਾ, ਜੇ ਸਾਡੇ ਕੋਲੇ ਅੱਧਾ ਕਿੱਲਾ ਜ਼ਮੀਨ ਦਾ, ਅਸੀਂ ਤੇਰੇ ਆਵਾਂ ਜਾਵਾਂਗੇ ਵੀ, ਕੱਲ ਨੂੰ ਤੂੰ ਜਵਾਕਾਂ ਦੇ ਵਿਆਹ ਕਰਨੇ ਐ, ਨਾਨਕ ਛੱਕਾਂ ਵੀ ਭਰ ਕੇ ਆਵਾਂਗੇ। ਤੀਹ ਹਜ਼ਾਰ ਰੁਪਏ ਤੇਰਾ ਠੇਕੇ ਦਾ ਹੁੰਦਾ, ਤੀਹ ਹਜ਼ਾਰ ਅਸੀਂ ਉਹ ਤੇ ਲਾ ਆਵਾਂਗੇ ਨਾਨਕ ਛੱਕ ਤੇ।
ਨਾ ਭਾਈ ਉਹਦੇ ਫਿਰ ਤੁਸੀਂ ਫਿਰ ਮੇਰਾ ਠੇਕਾ ਹੀ ਲਾ ਕੇ ਆਉਂਗੇ, ਫਿਰ ਪੱਲੇ ਨਾ ਤੁਸੀਂ ਕੁਛ ਲਾ ਕੇ ਆਉਂਦੇ।
ਭੂਆ ਤੀਹ ਨਾਲ ਤਾਂ ਸਰਦਾ ਵੀ ਨਹੀਂ, ਉਦੋਂ ਤਾਂ ਲੱਖ ਰੁਪਏ ਮੰਗ ਕੇ ਖੜ ਜਾਏਗੀ। ਕੋਈ ਨੀ ਠੰਡੀ ਰਹਿ, ਮੈਂ ਤੈਨੂੰ ਦੱਸਾਂ, ਪਾਣੀ ਪੀ ਲਾ, ਮੈਂ ਬੇਬੇ ਦੀ ਦੱਸਦੀ ਆਂ ਤੈਨੂੰ ਸਾਰੀ ਕਰਤੂਤ।
ਠੰਡੀ ਨੀ, ਮੈਨੂੰ ਤਾਂ ਠੇਕਾ ਦੇ ਦਿਓ ਭਾਈ, ਮੈਂ ਦੱਸਾਂ ਗੱਲ ਕਹ ਜਾ ਮੇਰਾ ਬਣਦਾ, ਨਾਲੇ ਮੈਂ ਉਹਨਾਂ ਤੋਂ ਲਿਆਉਂਗੀ ਤੇ ਨਾਲੇ ਮੈਂ ਭਾਈ ਉੱਥੋਂ ਲੈ ਕੇ ਜਾਊਂਗੀ, ਮੈਂ ਤਾਂ ਠੰਡੀਆਂ ਹੀ ਆਂਗੀ।
ਨਾ ਨਾ ਭੂਆ, ਠੇਕਾ ਕਾਹਨੂੰ, ਐਂ ਕਰੋ ਭਾਈ ਸਾਰੇ ਰਲ ਕੇ ਨਾ ਜ਼ਮੀਨ ਨੂੰ ਵੇਚ ਹੀ ਦਿਓ, ਕੰਮ ਹੀ ਖਤਮ ਕਰ ਦਿਓ, ਨਾ ਠੇਕਾ ਨਾ ਹਿੱਸਾ ਨਾ ਰਹੇ।
ਤੂੰ ਤਾਂ ਭਾਈ ਆਪਦੀਆਂ ਤਾਂ ਮੰਡੀਆਂ ਪਾ ਕੇ ਬਹਿ ਗਏ, ਭੂਆ ਨੂੰ ਤੁਸੀਂ ਆਈ ਨਹੀਂ ਉਹ ਕਰਦੇ, ਯਾਦ ਕਰਦੇ ਵੀ ਭੂਆ ਹੈਗੀ ਆ ਕਿ ਨਾ, ਤੂੰ ਤਾਂ ਜਿਉਂਦੀ ਮਾਰਤੀ ਭੂਆ ਤਾਂ।
ਹਾਂ ਭੂਆ ਗੱਲ ਤਾਂ ਸੁਣ ਲੈ ਮੇਰੀ, ਜੇ ਸੁਣੇਗੀ ਤਾਂ ਫੇਰ ਹੀ ਦੱਸੂ। ਅਸੀਂ ਤਾਂ ਠੇਕਾ ਐ ਕਰਿਆ ਸੀ ਮਾਸਟਰਨੀ, ਤੇ ਮੈਂ ਤੈਨੂੰ ਦੱਸਾਂ ਮਾਸਟਰਨੀ ਆ ਗਈ ਠੇਕਾ ਲੈਣ। ਹਜੇ ਤੈਨੂੰ ਪਤਾ ਹੀ ਆ ਉਹਨਾਂ ਦੇ ਵਿਆਹ ਵੇਲੇ ਦਾ ਕਰਜ਼ਾ ਸਿਰ ਖੜਾ, ਦਸ ਲੱਖ ਰੁਪਈਆ ਪਿਆ ਹਜੇ ਸਿਰ ਭੂਆ, ਲਿਫਟ ਕਰਾਈ ਹੋਈ ਆ ਦਸ ਲੱਖ ਦੀ, ਦਸ ਲੱਖ ਦਾ ਵਿਆਜ ਭਰਦੇ ਆ।
ਉਹ ਤਾਂ ਠੀਕ ਹੈ। ਹਾਂ,
ਮਾਸਟਰਨੀ ਕਹਿੰਦੀ ਵੀ ਭਾਈ ਦਸ ਲੱਖ ਦਾ ਜਿਹੜਾ ਤੁਸੀਂ ਭਰਦੇ ਹੋ ਵਿਆਜ ਤੇ ਮੈਂ ਆਪਦੇ ਸਿਰ ਲੈ ਲਿਆ, ਤੇ ਚਲਾਕੀ ਨਾਲ ਮੇਰੀ ਬੇਬੇ ਨੂੰ ਲੈ ਗਈ। ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ ਮੇਰੀ ਬੇਬੇ ਉਹਦੇ ਨਾਲ ਜਾਊਗੀ। ਉਹ ਤਾਂ ਦੋਨੇ ਇੱਕ ਹੋ ਗਈਆਂ ਸੱਸ ਨੂੰਹਾਂ। ਜੋ ਦਸ ਲੱਖ ਰੁਪਈਆ ਮੇਰੀ ਬੇਬੇ ਨੂੰ ਪਤਾ ਲੱਗ ਗਿਆ ਵੀ ਮੇਰੇ ਪੁੱਤ ਨੇ ਦੇਣਾ ਹੈਗਾ, ਤੇ ਇਹਦੀ ਤਾਂ ਉਹੀ ਗੱਲ ਜਿਹੜੀ ਤਨਖਾਹ ਹੈ ਉਹ ਇਹਦੀ ਊਂ ਘਰੇ ਕਬੀਲਦਾਰੀ 'ਚ ਚੱਲ ਜਾਂਦੀ ਹੈ, ਤੇ ਮੇਰੀ ਬੇਬੇ ਤਾਂ ਉਹਦੇ ਕੰਨੀ ਹੋ ਕੇ ਖੜ ਗਈ। ਤੈਨੂੰ ਪਤਾ ਤਾਂ ਹੈਗਾ ਬੁੜੀਆਂ ਛੋਟੇ ਦੀ ਕਰਾਉਂਦੀਆਂ ਹੁੰਦੀਆਂ, ਸਾਡੇ ਨਾਲ ਚਾਰ ਸੌ ਵੀਹ ਕਰ ਗਈ ਮਾਸਟਰਨੀ।
ਉਹ ਤਾਂ ਕਰ ਗਈ ਪੁੱਤ, ਮੈਨੂੰ ਵੀ ਠੀਕ ਹੈ ਕਦੋਂ ਕਰ ਗਈ, ਫਿਰ ਕਹੇ ਜਿਹਾ ਕਰਕੇ ਗਈ ਹੈ, ਫਿਰ ਹੁਣ ਉੱਥੇ ਭਰੀ ਵੀ ਜਾਂਦੀ ਹੈ, ਪਤਾ ਹੁਣ ਕੁੱਤੇ ਨਾਲੋਂ ਭੈੜੀ ਜੂਨ ਹੋ ਰਹੀ ਹੈ ਉਹਦੀ।
ਵਧੀਆ ਸੌਂਗਾ, ਉਹਦੀ ਤਾਂ ਕੁੱਤਿਆਂ ਵਰਗੀ ਵੀ ਨਾ ਹੋਵੇ, ਮੈਂ ਤਾਂ ਕਹਿੰਦੀ ਉਦੋਂ ਵੀ ਮਾੜੀ ਹੋਵੇ।
ਉਹਦਾ ਫੋਨ ਲਾ ਕੇ ਮੇਰੇ ਕੋਲ ਇੰਨਾ ਰੋਂਦੀ ਸੀ, ਆਦੀ ਕੇਰਾ ਉਹਨਾਂ ਨੂੰ ਆਖ ਕਹਿੰਦੀ ਹਰਪ੍ਰੀਤ ਹੋਰਿਆਂ ਨੂੰ ਤੇ ਮੈਨੂੰ ਤਾਂ ਲੈ ਕੇ ਜਾਣ, ਕਹਿੰਦੀ ਇੱਥੇ ਮੈਨੂੰ ਕੇਰਾ ਕਹਿੰਦੀ ਅੰਦਰੋਂ ਕਢਾ ਕੇ ਲੈ ਜਾਣ।
ਹਾਂ ਨਾ ਐ ਜਮਾ ਅੰਦਰ ਹੀ ਡਰ ਰੱਖੀ ਐ।
ਅੰਦਰ ਹੀ ਡਾ ਛੱਡੀ ਆ ਹੁਣ ਤਾਂ ਜਮਾ, ਅੱਜ ਤੋਂ ਪਸਾਂ ਦਾ ਪਤੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਰਾਤ ਆ ਤੇ ਕਿਹੜੇ ਵੇਲੇ ਦਿਨ ਹੈ।
ਦੇਖ ਲੈ ਭੂਆ, ਇੱਥੇ ਐਸ਼ ਕਰਦੀ ਸੀ, ਜਦੋਂ ਜੀ ਕਰਦਾ ਪਿੰਡ 'ਚ ਗੇੜਾ ਦੇਣ ਬਾਗੀ, ਇੱਧਰ ਟੱਪ ਗਈ ਇੱਧਰ ਟੱਪ ਗਈ, ਸਾਰਾ ਦਿਨ ਇੱਥੇ ਬਰਾਂਡੇ 'ਚ ਬੈਠੀ ਹੋਕਰੇ ਮਾਰੀ ਜਾਂਦੀ, ਕੁੜੇ ਰੋਟੀ ਫੜਾ ਜਾ, ਕੁੜੇ ਚਾਹ ਫੜਾ ਜਾ, ਕੁੜੇ ਦੋ ਵੱਜ ਗਏ ਚਾਹ ਦਾ ਵੇਲਾ ਹੋ ਗਿਆ। ਹਾਂ ਹੁਣ ਪਤਾ ਲੱਗਿਆ ਨੂੰ ਮਾਸਟਰਨੀ ਕੋਲੇ ਜਾ ਕੇ।
ਉਹਨੂੰ ਪੁੱਤ ਜਾ ਕੇ ਤੁਸੀਂ ਲਿਆਓ, ਦੇਖ ਸ਼ਹਿਰ ਚੋਂ ਨਹੀਂ ਰਹਿਣ ਵਾਲੀ, ਆਪਾਂ ਪਿੰਡਾਂ 'ਚ ਰਹਿਣ ਵਾਲੇ ਪਿੰਡਾਂ 'ਚ ਹੀ ਰਹਿ ਸਕਦੇ ਆਂਗੇ, ਉਹਨਾਂ ਨਹੀਂ ਲੱਗਦਾ ਜੀ ਕਿਤੇ ਹੋਰ ਨਾ ਉਧਰ ਕੇ ਮਰ ਜੇ।
ਚੱਲ ਭੂਆ ਜੇ ਤੂੰ ਕਹਿਨੀ ਐ ਨਾ, ਚੱਲ ਤੇਰੀ ਕਹੀ ਅਸੀਂ ਟਾਲਦੇ ਵੀ ਨਹੀਂ। ਦੇਖ ਜੇ ਉਹੀ ਗੱਲ ਮੇਰੀ ਬੇਬੇ ਆਪਣੇ ਕੋਲੇ ਆ ਗਈ, ਸੱਤ ਕਿੱਲੇ ਜ਼ਮੀਨ ਦੇ ਵੀ ਆਪਣੇ ਕੋਲੇ ਆ ਜਾਣਗੇ। ਮੈਨੂੰ ਐਂ ਦੱਸ, ਮਾਨਸਾ ਤਾਂ ਤੂੰ ਜਾਂਦੀ ਰਹਿਨੀ ਐ, ਮਾਸਟਰਨੀ ਦੇ ਘਰੇ ਕਿੰਨਾ ਕੁ ਜਾ ਕੇ ਆਉਣੀ ਐ ਤੂੰ?
ਉਹ ਤਾਂ
ਕਿੰਨਾ ਕੁ ਬਾਰ ਖੁੱਲਾ ਹੁੰਦਾ, ਕਿੰਨਾ ਕੁ ਤੈਨੂੰ ਚਾਹ ਪਾਣੀ ਪੁੱਛਦੀ ਐ?
ਹੂੰ ਲੱਗਿਆ ਪਿਆ ਹੁੰਦਾ, ਮੈਂ ਤਾਂ ਕਿਦੋਂ ਜਾਵਾਂ, ਇੱਕ ਦੋ ਵਾਰੀ ਗਈਆਂ ਵੀ ਮੇਰਾ ਜੀ ਜਾ ਕਰਿਆ ਵੀ ਚੱਲ ਮੈਂ ਦੁਪਹਿਰਾ ਢਾਲ ਕੇ ਵਗ ਜੂੰ ਤੇ ਮਿਲ ਕੇ ਵਗ ਜੂੰ, ਤੇ ਬਾਹਰ ਲੱਗੇ ਦਾ ਲੱਗਿਆ।
ਹਾਂ ਕੱਲਾ ਬਾਹਰ ਨਹੀਂ, ਬਾਹਰ ਤਾਂ ਅਗਲਾ ਖੋਲ ਕੇ ਅੰਦਰ ਵੀ ਬਹਿ ਜੂ, ਜਿੰਦਾ ਲੱਗ ਜਾਂਦੀ ਐ ਏਡਾ ਦਸੇਰ ਪੱਕੇ ਦਾ।
ਆਹੋ ਸਾਰਾ ਕੁਛ ਹੀ ਕਰਦੀ ਐ, ਉਹਨੂੰ ਆਏ ਵੀ ਕਿਤੇ ਬੁੜੀ ਨਾ ਵਗ ਜੇ।
ਹਾਂ ਦੇਖ ਐਂ ਦੱਸ, ਨਾ ਤਾਂ ਤੂੰ ਕਦੇ ਗਈ ਉੱਥੇ ਘਰੇ ਗਈਆਂ ਉਹਦੇ, ਨਾ ਕਦੇ ਕੁੜੀਆਂ ਗਈਆਂ ਉਹਦੇ ਘਰੇ। ਕੁੜੀਆਂ ਨੂੰ ਐ ਕਹਿ ਦਿੰਦੀ ਐ ਉਦੋਂ ਤੱਕ ਭਾਈ ਮੈਂ ਡਿਊਟੀ ਤੇ ਆ, ਮੈਂ ਤਾਂ ਆਥਣੇ ਆਉਂਗੀ ਪੰਜ ਵਜੇ, ਭਾਈ ਪੰਜ ਵਜੇ ਤੱਕ ਅਗਲਾ ਮੰਡੀ 'ਚ ਕੀ ਕਰੇ। ਫੇਰ ਭੂਆ ਹੁਣ ਛੁੱਟੀਆਂ 'ਚ ਕੁੜੀਆਂ ਆਉਣਗੀਆਂ, ਇੱਥੇ ਹੀ ਆਉਣਗੀਆਂ, ਮੇਰੇ ਕੋਲ ਹੀ ਆਉਣਗੀਆਂ।
ਉਹ ਤਾਂ ਪੁੱਤ ਇੱਥੇ ਹੀ ਆਉਣਗੀਆਂ, ਫਿਰ ਹੁਣ ਤੁਹਾਡੇ ਕੋਲ ਹੀ ਆਉਣਗੀਆਂ।
ਫੇਰ
ਹੁਣ ਉੱਥੇ ਸ਼ਹਿਰ ਚ ਕੁੱਲ ਚੀਜ਼ ਮੁੱਲ ਦੀ ਹੈਗੀ, ਦੁੱਧ ਵੀ ਮੁੱਲ ਦਾ, ਆਟਾ ਕੋਟਾ ਵੀ ਮੁੱਲ ਦਾ।
ਨਾ ਮੇਰੀ ਗੱਲ ਐ ਸੁਣ, ਤੇ ਮੇਰੀ ਭੂਆ ਨੇ ਫਿਰ ਆ ਭੂਆ ਮੇਰੀ ਬੇਬੇ ਨੇ ਤੈਨੂੰ ਫੋਨ ਲਾਤਾ ਤੇ ਫਿਰ ਕੁੜੀਆਂ ਕੋਲੇ ਨਹੀਂ ਦੱਸਿਆ ਉਹਨੇ ਵੀ ਭਾਈ ਮੈਨੂੰ ਅੰਦਰ ਡਾਰ ਰੱਖਿਆ, ਕੁੜੀਆਂ ਨੇ ਤੇ ਸਾਡੀਆਂ ਨੇ ਫੋਨ ਨਹੀਂ ਕਰਿਆ।
ਕੁੜੀਆਂ ਨੇ ਕੀ ਪਤਾ ਭਾਈ ਤੁਹਾਨੂੰ ਗੁੱਸੇ 'ਚ ਨਾ ਕਰਿਆ ਹੋਵੇ ਵੀ ਮੇਰੀ ਬੇਬੇ ਇਹਨਾਂ ਨੇ ਘਰੋਂ ਕੱਢ ਛੱਡੀ ਹੈਗੀ, ਉਹ ਕਿਸੇ ਨੂੰ ਕੀ ਪਤਾ ਵੀ ਬੇਬੇ ਆਪਦੀ ਆਪ ਗਈ ਹੈ, ਕੋਲ ਲੈ ਕੇ ਗਈ ਹੈ।
ਹਾਂ ਇਹ ਗੱਲ ਹੋ ਸਕਦੀ ਹੈ ਭੂਆ ਵੀ ਕੁੜੀਆਂ ਵੀ ਸਾਡੇ ਤੇ ਗੁੱਸਾ ਕਰਦੀਆਂ ਹੁਣ। ਚੱਲ ਕੋਈ ਨਹੀਂ ਭੂਆ, ਨਹੀਂ ਤਾਂ ਮੈਂ ਕੁੜੀਆਂ ਨੂੰ ਫੋਨ ਲਾਉਂਗੀ ਤੇ ਨਾਲੇ ਫਿਰ ਅਸੀਂ ਵਗ ਜਾਂਗੇ ਦੋਨੇ ਜਾਣੇ, ਨਾਲੇ ਤੂੰ ਵਗ ਚੱਲੀ ਨਾਲ, ਗੱਡੀ ਲੈ ਕੇ ਵਗ ਚੱਲਾਂਗੇ। ਕੇਰਾ ਮੇਰੀ ਬੇਬੇ ਨੂੰ ਤਾਂ ਕੱਢ ਕੇ ਲਿਆਵਾਂਗੇ ਨਰਕ ਚੋਂ, ਉਹ ਤਾਂ ਉਹੀ ਗੱਲ ਲਾਲਚ ਚ ਆਈ ਲੈ ਗਈ।
ਕੱਢ ਕੱਢ ਕੇ ਲਿਆਓ ਪੁੱਤ, ਉਹਨੂੰ ਪੁੰਨ ਲਓ।
ਹਾਂ
ਮੈਂ ਦੱਸਾਂ ਗੱਲ ਆਪਦੀ ਬੇਬੇ ਦਾ, ਤੁਹਾਨੂੰ ਉਹੀ ਗੱਲ ਵਾਂਗੂ ਬੰਨੇ ਰੁੱਝੇ ਸਾਨੂੰ ਘਰ ਸਮਾਏ ਨੇ।
ਦੇਖ ਭੂਆ, ਅਸੀਂ ਤਾਂ ਉਹਦਾ ਆਪਰੇਸ਼ਨ ਕਰਾਉਣ ਨੂੰ ਵੀ ਤਿਆਰ ਸੀਗੇ, ਉਹਨੂੰ ਆਖਿਆ ਸੀ ਵੀ ਕੋਈ ਨਹੀਂ ਬੇਬੇ, ਮਾੜੀ ਜਿਹੀ ਠੰਡ ਹੋ ਜਾਂਦੇ, ਮੀਂਹ ਪੈ ਜਾਂਦੇ, ਫਿਰ ਤੇਰਾ ਆਪਰੇਸ਼ਨ ਕਰਾ ਦਿਆਂਗੇ। ਉਹ ਤਾਂ ਉਹਨੇ ਪਤਾ ਨਹੀਂ ਕਿਵੇਂ ਤਾਂ ਪਿੱਛੇ ਲਾਈ ਕਿਵੇਂ ਨਾ, ਨਾਲੇ ਤੈਨੂੰ ਪਤੀ ਹੈ ਮਾਸਟਰਨੀ ਦਾ ਮੋਹ ਵੱਧ ਕਰਦੀ ਹੈ ਮੇਰੇ ਨਾਲ।
ਨਾ ਫਿਰ ਹੁਣ ਕੀ ਕਰਾਤਾ ਉਹਨੇ ਪਰੇਸ਼ਨ?
ਹਾਂ ਹਾਂ, ਆਪਰੇਸ਼ਨ ਨਾ ਤਾਂ ਕਿਤੇ ਕੁਝ ਹੋਰ ਕਰਾ ਦੇ।
ਰਾਜਵੀਰ ਨੇ ਕਰਾਤਾ? ਆ ਬੈਠੀ ਹੈਗੀ ਅੰਦਰ ਡਾਈ ਉਹਨੂੰ। ਉਹ ਤਾਂ ਠੇਕੇ ਦੀ ਮਾਰੀ ਕਿ ਸੱਤ ਕਿੱਲੇ ਨੇ, ਉਹ ਠੇਕਿਆਂ ਦੀ ਮਾਰੀ ਲਗਾਈ ਹੈਗੀ, ਪੈਸਿਆਂ ਦੀ ਮਾਰੀ ਲਗਾਈ ਹੈ।
ਹਾਂ ਚੱਲ ਭੂਆ, ਤੂੰ ਗੁੱਸਾ ਨਾ ਕਰ, ਜੇ ਮੇਰੀ ਬੇਬੇ ਆ ਗਈ ਸੱਤ ਕਿੱਲੇ ਜ਼ਮੀਨ ਦੇ ਵੀ ਠੇਕਾ ਵੀ ਆਪਣੇ ਕੋਲੇ ਆ ਜਾਊਗਾ। ਜਿਹੋ ਜਿਹਾ ਤੂੰ ਕਹੇਂਗੀ ਅਸੀਂ ਉਹੋ ਜਿਹਾ ਕਰ ਦਿਆਂਗੇ। ਨਾਨਕ ਛੱਕ ਤੇਰੀ ਪੂਰੀ ਗੱਜ ਵੱਜ ਕੇ ਭਰ ਕੇ ਆਵਾਂਗੇ, ਮੈਂ ਤੈਨੂੰ ਦੱਸਾਂ। ਐਵੇਂ ਨਾ ਤੂੰ ਗੁੱਸਾ ਕਰਿਆ ਕਰ, ਐਵੇਂ ਨਾ ਮਾਸਟਰਨੀ ਦੇ ਮਗਰ ਲੱਗਿਆ ਕਰ।
ਮੈਂ ਤੇ ਕਹਾਂ ਭਾਈ ਤੁਸੀਂ ਉਹੀ ਗੱਲ ਮੰਗੂ, ਤੇਰੀ ਬੇਬੇ ਨੇ ਫੋਨ ਕਰਿਆ, ਤੂੰ ਤਾਂ ਮੇਰੇ ਕੋਲੇ ਫੋਨ ਵੀ ਨਹੀਂ ਕਰਦੇ, ਘੱਟ ਵੱਧ ਮੇਰੇ ਕੋਲੇ ਜਾਂਦੇ ਆਉਂਗੇ।
ਭੂਆ ਪਾਣੀ ਦੀ ਘੁੱਟ ਪੀ ਲੈ, ਕਾਹਨੂੰ ਗੁੱਸਾ ਕਰੀ ਜਾਂਦੀ? ਕੋਈ ਨਹੀਂ, ਬੇਬੇ ਨੂੰ ਵੀ ਲਿਆਵਾਂਗੇ ਜਾ ਕੇ। ਮੈਂ ਕਰਦੀ ਆ ਉਹਦੇ ਨਾਲ ਗੱਲ, ਤੇਰੇ ਭਤੀਜੇ ਨਾਲ ਉਹਨੂੰ ਪੁੱਛਦੀ ਆ ਵੀ ਫਿਰ ਆਪਾਂ ਗੱਡੀ ਲੈ ਕੇ ਵਗ ਚੱਲਦੇ ਆ, ਤੇ ਨਾ ਅਸੀਂ ਕੁੜੀਆਂ ਨੂੰ ਫੋਨ ਲਾ ਕੇ ਪੁੱਛਦੇ ਆ। ਤੂੰ ਗੁੱਸਾ ਨਾ ਕਰ, ਆ ਜਾ ਤੂੰ ਅੰਦਰ ਬਹਿ ਜਾ।
ਚੱਲ ਪੁੱਤ ਚੱਲ।
ਹੋਰ ਐਂ ਤਾਂ ਲੋਕ ਤਾਂ ਉਂਗਲਾਂ ਲਾਉਂਦੀ ਹੁੰਦੇ ਆ ਭੂਆ, ਕਿਸੇ ਦੀ ਨਹੀਂ ਸੁਣੀਦੀ ਹੁੰਦੀ, ਕਿਸੇ ਆਂਢ ਗੁਆਂਢ ਨੇ ਵੀ ਕੰਨ ਭਰਤੇ ਹੋਣਗੇ ਤੇਰੇ।
ਪੁੱਤ ਮੈਂ ਸੁਣਦੀ ਤਾਂ ਕਿਸੇ ਦੀ ਨਹੀਂ, ਮੇਰਾ ਮਿਸਾਲ ਨਹੀਂ, ਮੈਨੂੰ ਘਬਰਾਹਟ ਹੋ ਜਾਂਦਾ ਆਹ ਗੱਲਾਂ ਦੀਆਂ ਦੇਖ ਕੇ ਵੀ ਕਿ ਤੁਸੀਂ ਮੇਰੇ ਨਾਲ ਆਏਂ ਜੇ ਕਰਨ ਲੱਗ ਜਾਂਦੇ ਹੋਗੇ।
ਅਸੀਂ ਤਾਂ ਦੇਖ ਭੂਆ ਮੇਰੀ ਬੇਬੇ ਨਾਲ ਵੀ ਨਹੀਂ ਕੁਛ ਕਰਿਆ ਸੀ, ਮੇਰੀ ਬੇਬੇ ਵੀ ਉਹੀ ਗੱਲ ਲੱਗ ਕੇ ਉਹਦੇ ਪਿੱਛੇ ਹੁਣ ਨਾ ਪਛਤਾਉਂਦੀ ਐ। ਹੁਣ ਸਾਨੂੰ ਤਾਂ ਫੇਰ ਵੀ ਜਿਵੇਂ ਕਹਿੰਦੇ ਹੁੰਦੇ ਐ ਸਾਡੇ ਕੋਲੇ ਰਹਿੰਦੀ ਐ ਜਦੋਂ, ਸਾਨੂੰ ਤਾਂ ਲੈ ਕੇ ਆਉਣੀ ਪਊ।
ਲੈ ਕੇ ਤਾਂ ਹੁਣ ਆਉਣੀ ਪਊਗੀ।
ਤੂੰ ਏਸੀ ਚ ਵਗ ਚੱਲ ਅੰਦਰ, ਮੈਂ ਕਰਦੀ ਆ ਉਹਦੇ ਨਾਲ ਗੱਲ।
ਚੰਗਾ।
ਲੈ ਹੁਣ ਬੁੜੀ ਜੀ ਉਹੀ ਗੱਲ, ਜਿਹੜਾ ਕੁਛ ਕਰਨਾ ਸੀ ਉਹ ਤਾਂ ਕਰਕੇ ਉੱਡ ਗਈ। ਹੁਣ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਨਾ, ਇਹ ਤਾਂ ਸੱਤ ਕਿੱਲੇ ਜ਼ਮੀਨ ਦੇ ਆ ਜਾਣਗੇ ਤੇ ਨਾ ਇਹ ਬੁੜੀ ਨੂੰ ਲਿਆਈਏ ਕੱਢ ਕੇ। ਜੇ ਬੁੜੀ ਮਰ ਗਈ ਲੋਕ ਸਾਰੀ ਉਮਰ ਮਿਹਣੇ ਦੇ ਦੇ ਮਾਰ ਦੇਣਗੇ ਵੀ ਤੁਹਾਡੀ ਬੁੜੀ ਉਹ ਤਾਂ ਉੱਥੇ ਜਾ ਕੇ ਮਰ ਗਈ, ਇੱਥੇ ਤੂੰ ਚੌੜੀ ਹੋਈ ਫਿਰਦੀ ਐ।
ਕੀ ਕਰਾਂ ਮੈਂ? ਮੇਰੀ ਭੂਆ ਨੇ ਤਾਂ ਹੁਣ ਆ ਕੇ ਸਾਰੀਆਂ ਗੱਲਾਂ ਮੈਨੂੰ ਦੱਸਤੀਆਂ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਮੇਰੀ ਮਾਂ ਨਾ ਐ ਬਣੂਗੀ। ਆਹ ਦੇਖ ਲੈ, ਮੇਰੀ ਭਰਜਾਈ ਤਾਂ ਹੈਗੀ ਤੇ ਇਹੀ ਦੀ ਆ, ਮੇਰਾ ਭਰਾ ਵੀ ਦੋਗਲਾ ਨਿਕਲਿਆ, ਦੇਖ ਲੈ। ਉਹ ਕੀ ਪਤਾ ਹੁਣ ਭੂਆ ਦੀ ਗੱਲ ਵੀ ਠੀਕ ਹੈ, ਜਦੋਂ ਮੇਰੀ ਮਾਂ ਨੂੰ ਇੰਨਾ ਔਖਾ ਕਰਦੇ ਨੇ, ਕਿਤੇ ਜ਼ਮੀਨ ਹੀ ਨਾ ਲਹਾ ਲੈਣ। ਉਹ ਲੈ ਮੈਨੂੰ ਤਾਂ ਜ਼ਮੀਨ ਦੀ ਹੋਈ ਪਈ ਐ, ਉਹ ਮੇਰੀ ਮਾਂ ਦੇ ਵਿਚਾਰੀ ਦੀ ਜਾਨ ਤੇ ਬਣੀ ਪਈ ਐ। ਉਹ ਮੇਰੀ ਮਾਂ ਵੀ ਇਹੀ ਤੀ, ਮੇਰੇ ਬੰਨੀ ਵੀ ਦੇਖ ਲਾ, ਉਹਨੇ ਦੇਖਿਆ ਨਹੀਂ ਹੈਗਾ ਵੀ ਇਹ ਤਾਂ ਖੇਤੀ ਕਰਨ ਵਾਲਾ ਬੰਦਾ ਹੈ। ਉਹ ਦੇਖ ਲੈ ਕਿੰਨਾ ਉਹਦੇ ਕੋਲ ਧਨ ਤੀ, ਉਧਰ ਹੀ ਵਗ ਗਈ। ਉਹ ਭਾਈ ਧਨ ਧਨ ਨੂੰ ਖਿੱਚ ਲੈਂਦਾ ਹੈਗਾ, ਕੌਣ ਕਿਸੇ ਦਾ ਇੱਥੇ ਹੈ? ਹੁਣ ਦੱਸ ਮੈਂ ਕੀ ਕਰਾਂ, ਫਸ ਗਿਆ ਮੈਂ ਤਾਂ। ਉਹਨੂੰ ਜਾ ਕੇ ਲਿਆਵਾਂ ਜਾਂ ਨਾ ਲਿਆਵਾਂ? ਚੱਲ ਹਰਪ੍ਰੀਤ ਨਾਲ ਰਾਏ ਕਰਦਾ, ਜਿਵੇਂ ਉਹਨੇ ਕਿਹਾ ਉਵੇਂ ਜ਼ਿਕਰ ਕਰ ਲੂੰਗਾ। ਲੈ ਆ ਗਈ ਉਹ।
ਕੀ ਹੋ ਗਿਆ ਹੁਣ? ਹੁਣ ਬਾਹਲੀ
ਉਹ ਕੀ ਹੋਣਾ ਤੀ,
ਹੋਰੂ ਹੋਰੂ ਜੇ ਕਰੀ ਜਾਂਦਾ ਬਾਹਲੀ।
ਪਾਣੀ ਤਾਂ ਨਹੀਂ ਫੜਾਤਾ ਸੀ ਭੂਆ ਨੂੰ?
ਹਾਂ ਭੂਆ ਨੂੰ ਤਾਂ ਪਾਣੀ ਧਾਣੀ ਫੜਾਤਾ ਮੈਂ, ਭੂਆ ਤਾਂ ਅੰਦਰ ਬੈਠੀ ਹੈਗੀ।
ਉਹ ਭੂਆ ਨੇ ਹੋਰ ਹੀ ਆ ਕੇ ਗੱਲ ਦੱਸਤੀ। ਉਹ ਆਪਣੀ ਮਾਂ ਨਾਲ ਤਾਂ ਬਾਹਲੀ ਦੁਰਦਸ਼ਾ ਹੋਈ ਜਾਂਦੀ ਹੈ, ਮਾਸਟਰਨੀ ਤਾਂ ਬਾਹਲੀ ਬੁਰੀ ਕਰਦੀ ਹੈ ਉਹਨਾਂ ਨੂੰ।
ਉਹ ਤਾਂ ਤੇਰੀ ਮਾਂ ਦੀ ਫਿਰ ਤੇਰੀ ਮਾਂ ਲੈ ਕੇ ਇਸੇ ਦੀ ਸੀ, ਆਪਾਂ ਦੁਰਦਸ਼ਾ ਕਰਦੇ ਨਹੀਂ ਸੀ ਉਹਦੇ ਨਾਲ, ਆਪਣੇ ਨਾਲ ਤੂੰ ਕੱਟਿਆ ਨਹੀਂ ਗਿਆ। ਉਹਨੇ ਕ- ਹੁਣ ਦਿਖਾਤੀ ਆਪਦੀ ਔਕਾਤ ਅਗਲੀ ਨੇ, ਹੁਣ ਉੱਥੇ ਬੈਠੀ ਪਛਤਾਉਂਦੀ ਏ। ਨਾ ਜਦੋਂ ਉੱਡੀ ਸੀ ਆਪਾਂ ਨੂੰ ਪੁੱਛ ਕੇ ਉੱਡੀ ਸੀ?
ਕਹਿੰਦੀ ਤੀ ਲੈ ਮੈਂ ਤਾਂ ਆਪਰੇਸ਼ਨ ਕਰਾਉਂਗੀ, ਉਹਦੇ ਚ ਚਿੱਟਾ ਮੋਤੀਆ ਹੋਇਆ ਪਿਆ, ਦੇਖ ਲੈ ਤਾਂ ਆਪਰੇਸ਼ਨ ਕਰਾਇਆ।
ਹਾਂ। ਹਾਂ, ਕਿਹੜੇ ਆਪਰੇਸ਼ਨ ਹੁੰਦੇ ਆ ਇਹਨਾਂ ਨੇ? ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ ਤਾਂ ਲੇਲੇ ਪੇਪੇ ਕਰਕੇ ਕੇਰਾ ਉਹਨੇ ਲਿਜਾਣੀ ਸੀ ਬੁੜੀ, ਮਾੜੀ ਮੋਟੀ ਦਵਾਈ ਬੂਟੀ ਦਵਾਈ ਹੂ ਅੰਦਰ ਡਾਤੀ ਲਿਜਾ ਕੇ।
ਉਹ ਮੈਂ ਤਾਂ ਤੈਨੂੰ ਹੁਣ ਐ ਰਾਇ ਕਰਦਾ ਤੇਰੇ ਨਾਲ, ਸਾਰੀ ਗੱਲ ਦਾ ਤਾਂ ਆਪਾਂ ਨੂੰ ਪਤਾ ਲੱਗ ਹੀ ਗਿਆ।
ਹੂੰ
ਆਪਾਂ ਹੁਣ ਬੇਬੇ ਨੂੰ ਲਿਆਈਏ ਜਾ ਕੇ।
ਐ ਦੇਖੋ, ਬੇਬੇ ਨੇ ਦੇਖ ਆਪਣੇ ਬਾਰੇ ਜਮਾ ਨਹੀਂ ਸੋਚਿਆ। ਬੇਬੇ ਨੇ ਐ ਨਹੀਂ ਦੇਖਿਆ ਵੀ ਇਹ ਮੇਰਾ ਪੁੱਤ ਉਹੀ ਗੱਲ ਖੇਤੀ 'ਚ ਮਿੱਟੀ ਨਾਲ ਮਿੱਟੀ ਹੁੰਦਾ, ਸਾਰੀ ਉਮਰ ਟੱਪ ਗਈ ਇਹਦੀ ਕੰਮ ਕਰਦੇ ਦੀ, ਚਾਲੀ ਸਾਲ ਹੋ ਗਏ ਤੈਨੂੰ ਕੰਮ ਕਰਦੇ ਨੂੰ, ਤੇ ਤੇਰਾ ਭਰਾ ਉਹੀ ਗੱਲ ਬਣ ਕੇ ਮਾਸਟਰ ਨਾ ਉਹ ਮਾਸਟਰ ਨਹੀਂ, ਉਹ ਤਾਂ ਦੋਨੇ ਜੀ ਲੱਗ ਗਏ, ਉਹਨਾਂ ਦੇ ਤਾਂ ਵਾਧੂ ਪੈਸਾ ਸੀ, ਤੇਰੇ ਕੰਨੀ ਤੇਰੀ ਮਾਂ ਤਾਂ ਦੇਖ ਲਾਂਦੀ।
ਉਹ ਉਹੀ ਗੱਲਾਂ ਮੈਂ ਕਰਦਾ ਤੀ ਹੁਣ ਭਰਾ ਵੀ ਦੋਗਲਾ ਨਿਕਲਿਆ, ਭਰਾ ਨੇ ਤਾਂ ਸੋਚਣੀ ਤੀ, ਉਹਦਾ ਬਗਾਨੀ ਧੀ ਤੀ ਚੱਲ।
ਹਾਂ ਹਾਂ, ਭਰਾ ਦੀ ਚੱਲਦੀ ਨਹੀਂ, ਜੇ ਚੱਲਦੀ ਹੋਵੇ ਤਾਂ ਬੋਲੇ। ਜੇ ਤੇਰੇ ਭਰਾ ਮਾੜੀ ਮੋਟੀ ਤੇਰੇ ਭਰਾ ਚ ਕਣ ਕੰਡਾ ਹੁੰਦਾ, ਠੇਕਾ ਲੈਣ ਮਾਸਟਰ ਨਹੀਂ ਆਉਂਦੀ, ਤੇਰਾ ਭਰਾ ਨਾ ਆਉਂਦਾ।
ਨਾ ਭੂਆ ਕਿਵੇਂ ਆਈ ਤੀ ਹੁਣ, ਖੈਰ ਸੁੱਖ ਨਾਲ ਹੀ ਆਈ ਤੀ?
ਭੂਆ ਦਾ ਵੀ ਸੁਣ ਲਾ ਹੁਣ, ਭੂਆ ਕਹਿੰਦੀ ਭਈ ਆਪਦੇ ਹਿੱਸੇ ਪਾ ਕੇ ਖੜ ਗਏ, ਮੇਰਾ ਹਿੱਸਾ।
ਕਹਿੰਦੀ ਮੇਰਾ ਹਿੱਸਾ?
ਹਾਂ ਵੀ ਮੈਨੂੰ ਤੁਸੀਂ ਜਿਉਂਦੀ ਨੂੰ ਮਾਰਤਾ ਭੂਆ ਦੀ।
ਨਾ ਤੇਰਾ ਹਿੱਸਾ ਕਾਹਦਾ ਭੂਆ ਕਹਿੰਦੀ?
ਲੈ ਭੂਆ ਕਹਿੰਦੀ ਜਦੋਂ ਕੁੜੀਆਂ ਨੂੰ ਤੁਸੀਂ ਰੱਖ ਲਿਆ ਹਿੱਸਾ ਤੇ ਫਿਰ ਮੇਰਾ। ਮੈਂ ਕਿ ਸਾਡੇ ਕੋਲ ਤਾਂ ਭੂਆ ਡੂਢ ਡੂਢ ਕਿੱਲਾ ਜ਼ਮੀਨ ਦਾ ਆਇਆ ਤੁਹਾਡਾ, ਅੱਧਾ ਅੱਧਾ ਤੰਨਾਂ ਦਾ ਹੋ ਗਿਆ, ਅਸੀਂ ਤਾਂ ਉਹ ਜੀ ਤੇਰੀ ਨਾਨਕ ਸ਼ੱਕ ਭਰ ਦਿਆਂਗੇ। ਭੂਆ ਤਾਂ ਮੈਂ ਲਈ ਬੜਿਆ, ਤੂੰ ਐਂ ਕਰ ਹੁਣ ਬੜਿਆ ਲਈ।
ਬੜਿਆਲੀ ਭੂਆ, ਚੱਲ ਸ਼ੁਕਰ ਹੈ ਇਹਦੇ ਤਾਂ ਬਚਿਆ ਕਿੱਲਾ ਅੱਧਾ ਕਿੱਲਾ।
ਭੂਆ ਤਾਂ ਐਂ ਕਹਿੰਦੀ ਐ ਵੀ ਤੇਰੀ ਮਾਂ ਨੂੰ ਲਿਆਓ ਭਾਈ ਜਾ ਕੇ, ਜੇ ਤੇਰੀ ਮਾਂ ਉੱਥੇ ਅੰਦਰ ਐ ਬੰਦ ਰਹੀ ਨਾ ਤੇਰੀ ਮਾਂ ਮਰ ਜੂ।
ਹੋਰ ਕਿਵੇਂ ਕਰੀਏ ਹੁਣ, ਜਾਈਏ ਕਿ ਨਾ ਜਾਈਏ, ਲਿਆਈਏ ਕਿ ਨਾ ਲਿਆਈਏ?
ਦੇਖ ਹੁਣ ਮੈਂ ਤਾਂ ਉਹੀ ਗੱਲ ਹਜੇ ਵੀ ਬੇਬੇ ਦਾ ਕਰਦੀ ਆ, ਮੈਨੂੰ ਤਾਂ ਜਦੋਂ ਉਹੀ ਗੱਲ ਕਈ ਸਾਲ ਹੋ ਗਏ ਚੁੱਲ੍ਹੇ ਤੇ ਆਪਣੇ ਤੇ, ਫੇਰ ਵੀ ਮੋਹ ਆਉਂਦਾ ਹੈਗਾ। ਉਹੀ ਗੱਲ ਐ ਜਿਵੇਂ ਕਹਿੰਦੇ ਨੌਹਾਂ ਨੂੰ ਮਾਸ ਨਹੀਂ ਟੁੱਟਦਾ ਹੁੰਦਾ।
ਨਾ ਆਪਣੇ ਨਾਲ ਬੇਬੇ ਤੁਰ ਪੂਗੇ, ਪਰ ਲੈਣ ਤਾਂ ਵਗ ਜਾਂਗੇ।
ਲੈ ਤੇ ਜੇ ਤੁਰੂਗੀ ਫੇਰ ਹੀ ਭੂਆ ਭੇਜੀਏ, ਨਹੀਂ ਭੂਆ ਨੂੰ ਕ ਭੇਜਦੀ। ਤੂੰ ਐ ਕਰ,
ਅੱਛਾ, ਭੂਆ ਨੂੰ ਤਾਂ ਹੀ ਭੇਜਿਆ ਤੀ।
ਮੈਂ ਤਾਂ ਤੈਨੂੰ ਐ ਕਹਿੰਦੀ ਆ ਵੀ ਕੁੜੀਆਂ ਦੋਨੇ ਮੰਨੀ ਬੈਠੀਆਂ, ਗੁੱਸਾ ਉਹਨਾਂ ਨੂੰ ਵੀ ਐ ਵੀ ਸਾਡੀ ਮਾਂ ਖਬਨੀ ਹਰਪ੍ਰੀਤ ਨੇ ਕੱਢੀ ਐ ਵੀ ਤਾਂ ਉੱਥੇ ਲੈ ਗਈ ਉਹ ਮਾਸਟਰਨੀ।
ਠੀਕ ਹੈ, ਮੈਂ ਤੇਰੀ ਗੱਲ ਸਮਝ ਗਿਆ।
ਹਾਂ, ਤਾਂ ਹੀ ਉਹਨਾਂ ਨੇ ਤਾਂ ਹੀ ਉਹਨਾਂ ਨੇ ਫੋਨ ਨਹੀਂ ਕੀਤਾ।
ਜਾਣ ਕੇ ਭਖਾਈ ਮਾਸਟਰਨੀ ਨੇ ਭਖਾਤਾ ਹੂ ਵੀ ਆਹ ਦੇਖ ਲਓ ਮਾਂ ਨੂੰ ਕੱਢਿਆ, ਮੈਂ ਸਮਝਦੀ ਆ, ਐਂ ਕਹਿੰਦੀ ਹੂ ਬਾਹਲੀ ਸ਼ਾਸਤਰ ਦਿਮਾਗ ਦੀ ਹੈ।
ਹਾਂ ਹਾਂ, ਐਂ ਕਹਿੰਦੀ ਹੋਊਗੀ। ਤੇ ਮੈਂ ਤਾਂ ਕਹਿੰਦੀ ਤੂੰ ਰੱਜੀ ਨੂੰ ਤੇ ਸੀਮਾ ਨੂੰ ਲਾ ਦੇ ਫੋਨ ਵੀ ਭਾਈ ਤੁਸੀਂ ਆ ਜਾਓ ਮਾਨਸਾ, ਤੇ ਇਧਰੋਂ ਆਪਾਂ ਭੂਆ ਨੂੰ ਲੈ ਕੇ ਵਗ ਚੱਲਦੇ ਆਂ ਤੇ ਆਪਾਂ ਬੇਬੇ ਨੂੰ ਜਾ ਕੇ ਲੈ ਆਉਂਦੇ ਆਂ।
ਇਹ ਵੀ ਗੱਲ ਤੇਰੀ ਠੀਕ ਹੈ।
ਹਾਂ, ਜੇ ਕੱਲ ਨੂੰ ਬੇਬੇ ਮਰ ਗਈ ਲੋਕ ਆਪਾਂ ਨੂੰ ਮਿਹਣੇ ਦੇਣਗੇ, ਮਾਸਟਰਨੀ ਦਾ ਕੀ ਹੈ, ਉਹ ਤਾਂ ਲਾ ਕੇ ਜਿੰਦਾ ਟੱਪ ਜਾਂਦੀ ਹੈ ਡਿਊਟੀ ਤੇ, ਉਹਨੂੰ ਕਿਹਨੇ ਕਹਿਣੇ।
ਮੈਂ ਲਾਉਣਾ ਫੋਨ, ਮੈਂ ਭੈਣਾਂ ਭੈਣਾਂ ਨੂੰ ਫੋਨ ਲਾਉਣਾ, ਉਹਨਾਂ ਨਾਲ ਗੱਲ ਕਰਦਾ ਵੀ ਮਾਨਸਾ ਆ ਜਾਓ ਭਾਈ।
ਹਾਂ, ਉਹਨਾਂ ਨਾਲ ਗੱਲ ਕਰ ਵੀ ਦੇਖ ਭਾਈ ਜੇ ਕੱਲ ਨੂੰ ਬੇਬੇ ਨੂੰ ਕੁਝ ਹੋ ਗਿਆ ਫਿਰ ਮੈਨੂੰ ਨਾ ਦੋਸ਼ ਦੇਈਂ ਵੀ ਹਰਪ੍ਰੀਤ ਨੇ ਤਾਂ ਜਮਾ ਨਾ ਹਰਪ੍ਰੀਤ ਨੇ ਕਿਹਾ ਸੀ ਜਾਣ ਨੂੰ, ਨਾ ਮੈਂ ਕਿਹਾ ਸੀ, ਆਪਦੀ ਆਪ ਗਈ ਹੈ ਬੇਬੇ।
ਹਾਂ
ਹਾਂ,
ਕਮਲੀਏ, ਉਹਨਾਂ ਨੂੰ ਆਪ ਹੀ ਪਤਾ ਲੱਗ ਜੂ। ਉਹਦੇ ਬੇਬੇ ਵਾਸਤੇ ਕਿ ਉਹਨਾਂ ਨੇ ਖੁਆਰ ਲਾ ਰੱਖਿਆ, ਉਹਨੂੰ ਤਾਂ ਅੰਦਰ ਕਮਰੇ 'ਚ ਬੰਦ ਕਰ ਰੱਖਿਆ।
ਫੇਰ ਹੀ ਪਤਾ ਲੱਗੂ, ਕੀ ਪਤਾ ਆਪਾਂ ਨੂੰ ਹੁਣ ਬੇਬੇ ਨੇ ਉਹਨਾਂ ਨੂੰ ਦੱਸਿਆ ਨਾ ਦੱਸਿਆ।
ਚੰਗਾ, ਮੈਂ ਹੁਣੀ ਫੋਨ ਕਰਦਾ ਭੈਣਾਂ ਨੂੰ।
ਹਾਂ ਕਰ ਲਾ, ਤੇਰੀ ਮਾਂ ਨੇ ਤਾਂ ਬਥੇਰੀਆਂ ਕਰੀਆਂ, ਜੀ ਤਾਂ ਕਰਦਾ ਨਹੀਂ ਲਿਆਉਣ ਨੂੰ, ਪਰ ਫੇਰ ਵੀ ਜਿਵੇਂ ਕਹਿੰਦੇ ਹੁੰਦੇ ਆ ਸੱਸ ਹੈਗੀ ਸਿੱਟੀ ਵੀ ਨਹੀਂ ਜਾਂਦੀ, ਉਹਨੇ ਤਾਂ ਹੁਣ ਉਹੀ ਗੱਲ ਡਾਤੀ ਅੰਦਰ, ਇੱਥੇ ਉਹ ਖੁੱਲੀ ਹਵਾ 'ਚ ਰਹਿੰਦੀ ਸੀ, ਉਹ ਤਾਂ ਉਹੀ ਬੰਦ ਹੋ ਕੇ ਕਮਰੇ 'ਚ ਮਰ ਜੂਗੀ, ਜਾ ਕੇ ਤਾਂ ਲਿਆਉਣੀ ਪਊ ਹੁਣ।
ਭੂਆ ਕਿਵੇਂ ਕਰੀਏ ਹੁਣ?
ਕਿਵੇਂ ਤਾਂ ਪੁੱਤ ਹੁਣ ਕੀ ਕਰਨਾ, ਲਿਆਉਣੀ ਪਊਗੀ। ਕਰੇ ਮੈਂ ਹੁਣ ਆਖੀ ਤਾਂ ਜਾਨੀ ਆ ਵੀ ਉਹ ਤਾਂ ਫੋਨ ਤੇ ਫੋਨ ਕਰੀ ਜਾਂਦੀ ਆ ਮੈਨੂੰ, ਉਹ ਤਾਂ ਰਾਤ ਇੰਨਾ ਰੋਵੇ ਤੇ ਤੇਰੀ ਬੇਬੇ ਤਾਂ ਮਾਇਆ ਤਾਂ।
ਮੈਂ ਨਾ ਮੇਰੀਆਂ ਭੈਣਾਂ ਨੂੰ ਫੋਨ ਕੀਤਾ ਸੀਗਾ, ਰੱਜੀ ਨੂੰ ਤੇ ਸੀਮਾ ਨੂੰ, ਉਹ ਕਹਿੰਦੀ ਉਹ ਕਹਿੰਦੀਆਂ ਤੇ ਮਾਨਸਾ ਆ ਜਾਂਗੀਆਂ।
ਭੂਆ ਮੈਂ ਆ ਜਾਣਗੀਆਂ। ਭੂਆ ਮੈਂ ਤੈਨੂੰ ਐ ਪੁੱਛਦੀ ਸੀ, ਤੈਨੂੰ ਕਿਹੜੇ ਫੋਨ ਤੋਂ ਫੋਨ ਲਾ ਲਿਆ ਫਿਰ ਮੇਰੀ ਬੇਬੇ ਨੇ?
ਫੋਨ ਤਾਂ ਪੁੱਤ ਮੈਨੂੰ ਤਾਂ ਲੱਗਦਾ ਨਾ ਉਹ ਰਾਜਵੀਰ ਤਾਂ ਦੇਖਾ ਉਹਦੀ ਡਿਊਟੀ ਤੇ ਗਈ ਸੀ ਤੇ ਮਗਰੋਂ ਕਿਤੇ ਬਾਹਰ ਉਹ ਖੁੱਲਾ ਭੁੱਲ ਗਈ ਡਾਉਣੋਂ ਤੇ ਚੋਰੀਆਂ
ਹਾਂ,
ਅੱਛਾ, ਦੇਖ ਲੈ ਦੇਖ ਲੈ,
ਗੁਆਂਢੀਆਂ ਦੇ ਫੋਨ ਕਰਕੇ ਆਈ ਐ।
ਅੱਛਾ,
ਹੈ ਸ਼ੁਕਰ
ਹੋਰ
ਉਹ ਤਾਂ ਇਹੋ ਜੀ ਐ, ਬਾਹਰ ਕਿਹੜਾ ਖੁੱਲਾ, ਉਹ ਤਾਂ ਕੰਧ ਉੱਤਦੀ ਚੜ ਗਈ ਹੋਊ, ਤੈਨੂੰ ਪਤਾ ਤਾਂ ਹੈਗਾ।
ਹੈ ਰੱਬ ਦਾ।
ਹਾਂ, ਕਰਦਾ ਜਮਾ ਚੜ ਗਈ ਹੋਊਗੀ।
ਐਡਾ ਤਾਂ ਕੱਦ ਆ ਮੇਰੀ ਬੇਬੇ ਦਾ, ਉਹਦਾ ਕੰਧ ਤੇ ਹੱਥ ਪਾ ਲੈਂਦੀ ਆ ਖੜੀ ਖੜੀ, ਐ ਤੇ ਚੜ ਜਾਂਦੀ ਐ।
ਆਇਆ ਪੁੱਤ ਜਾਂ ਕੋਈ ਕੋਠੇ ਤੇ ਦੇਖ ਹੁਣ ਸ਼ਹਿਰਾਂ ਤੇ ਚੜ ਜਾ, ਆਪਣੇ ਜਿਹੇ ਚੜ ਜਾਂਦੇ ਨੇ ਕੋਠੇ ਤੇ, ਤੇ ਕਿਸੇ ਨੂੰ ਗੋਲ ਮਾਰ ਲਿਆ ਹੋਊਗਾ।
ਹਾਂ, ਕੋਠੇ ਕਾਠੇ ਤੇ ਉਹ ਉਹ ਤਾਂ ਫੋਨ ਉਹੀ ਗੱਲ, ਉਹ ਤਾਂ ਲ- ਚੁੰਨੀ ਲਮਕਾ ਕੇ ਬਣਾ ਕੇ ਫੜ ਲਿਆ ਹੂੰ। ਉਹ ਤਾਂ ਬਾਲੀ ਇਹੋ ਜੀ ਤਾਂ ਕੰਮਾਂ ਨੂੰ ਹੁਸ਼ਿਆਰ ਐ।
ਹਾਂ ਬਸ, ਹਾਂ ਲੰਬਾ ਤਾਂ ਬਗਾਨਾ ਹੀ ਸੀ।
ਲੈ ਐਂ ਕਰ, ਉਹ ਛਾਵਾ ਜਾ ਗਿਆ ਗੱਡੀ ਲੈ ਕੇ, ਤੂੰ ਗੱਡੀ ਲਿਆ, ਫਿਰ ਗੱਡੀ ਲੈ ਕੇ ਚੱਲਾਂਗੇ ਹੁਣ।
ਗੱਡੀ ਤੇ ਚੱਲਾਂਗੇ। ਉਹ ਜੇ ਨਾ ਆਪਣੇ ਨਾਲ ਬੇਬੇ ਆਈ, ਮੈਨੂੰ ਤਾਂ ਐਂ ਜਿਹਾ ਹੋਇਆ ਪਿਆ ਕਿ ਆਪਣਾ ਮਾਂ ਬੇਇੱਜ਼ਤੀ ਨਾ ਹੋ ਜੇ ਉੱਥੇ ਗਿਆ ਨੂੰ।
ਹਾਂ, ਭਲਾ ਬੇਇੱਜ਼ਤੀ ਕਿਉਂ ਹੋਊਗੀ ਜਦੋਂ ਹੁਣ ਬੇਬੇ ਕਹੀ ਜਾਂਦੀ ਆ, ਭੂਆ ਵੀ ਭਾਈ ਮੈਨੂੰ ਫੋਨ ਕਰੀ ਜਾਂਦੀ ਐ, ਐਵੇਂ ਤਾਂ ਨਹੀਂ ਕਰਿਆ ਬੇਬੇ ਨੇ ਜੇ।
ਓਹੋ ਕਹਿੰਦਾ
ਐਂ ਤਾਂ ਹੁਣ ਬੇਬੇ ਵੀ ਅੱਕੀ ਪਈ ਆ ਜਮਾਂ, ਨਾਲੇ ਨੂੰ ਪਤਾ ਲੱਗ ਗਿਆ ਸ਼ਹਿਰ ਦੀ ਜ਼ਿੰਦਗੀ ਦਾ ਵੀ ਕੀ ਸੰਘਰਸ਼ ਹੈ ਉੱਥੇ।
ਹਾਂ ਹਾਂ,
ਇੱਥੇ ਖੁੱਲੀ ਹਵਾ ਚ ਰਹਿੰਦੀ ਸੀ ਮੌਜ ਨਾਲ।
ਬਸ ਆ ਇੱਥੇ ਦਾ ਪੁੱਤ ਹੁਣ।
ਕੱਲੀ ਸ਼ਹਿਰ ਦੀ ਕੀ, ਮਾਸਟਰਨੀ ਦਾ ਵੀ ਪਤਾ ਲੱਗਾ, ਮਾਸਟਰਨੀ ਦੀ ਕਰਤੂਤ ਦਾ। ਮਸੀਂ ਆਈ ਸੀ ਮਾਸਟਰਨੀ ਤਾਂ ਭੂਆ ਹੁੱਬ ਕੇ ਵੀ ਮੈਂ ਠੇਕਾ ਲੈਣ ਆਈ ਆਂ ਦਸ ਕਿੱਲਿਆਂ ਦਾ, ਦਸ ਦਾ ਠੇਕਾ ਮੰਗਦੀ ਸੀ।
ਹਾਂ ਅੱਛਾ, ਲੈ ਦੇਖ ਲਾ, ਬਸ
ਆਹੋ, ਬੇਬੇ ਨੂੰ ਕਿਹੜਾ ਉਹ ਲਿਜਾਂਦੀ ਸੀ, ਬੇਬੇ ਨੂੰ ਤਾਂ ਤਾਂ ਲੈ ਗਈ ਜਦੋਂ ਵੰਡਗਾਂ ਪਾਤੀਆਂ ਸਰਪੰਚ ਨੇ।
ਵੰਡੀਆਂ ਤਾਂ ਪਾਤੀਆਂ ਪੁੱਤ, ਉਹੀ ਗੱਲ ਵਾਂਗੂ ਤੁਸੀਂ ਤਾਂ ਵੰਡੀਆਂ ਪਾਤੀਆਂ, ਪਰ ਤੁਸੀਂ ਆ ਨਾ ਸੋਚਿਆ ਵੀ ਭੂਆ ਦਾ ਵੀ ਨਾਲ ਹਿੱਸਾ ਹੈਗਾ ਗਾ।
ਹਾਂ, ਹਾਂ ਕੋਈ ਨੀ ਭੂਆ, ਅਸੀਂ ਕਿਹੜਾ ਕਿਧਰੇ ਭੱਜਦੇ ਆਂ, ਦੇ ਦਿਆਂਗੇ।
ਤੂੰ ਆ ਮੇਰੀ ਗੱਲ ਸੁਣ ਲੈ, ਤੂੰ ਸਾਥੋਂ ਤੇ ਹਿੱਸੇ ਦੀ ਗੱਲ ਕਰਦੀ ਐ, ਉਹ ਮਾਸਟਰਨੀ ਤੋਂ ਵੀ ਮੰਗੀ ਹਿੱਸਾ, ਉਹਨੂੰ ਫੇਰ ਪਤਾ ਲੱਗੂਗਾ।
ਉਹ ਤੂੰ ਕਿਹੜਾ ਗੱਡੀ ਤਾਂ ਲਿਆ, ਫਿਰ ਉੱਥੋਂ ਵੀ ਉਹੀ ਗੱਲ ਆ, ਕੁੜੀਆਂ ਨੂੰ ਐ ਕਹਿਣਾ ਸੀ ਵੀ ਭਾਈ ਦੇਖ ਆ ਕੇ ਤੁਸੀਂ ਬਾਰ ਬੂਰ ਖਲਾ ਕੇ ਬੇਬੇ ਨੂੰ ਬਾਹਰ ਲਿਆਓ, ਮੈਂ ਨੀ ਮਾਸਟਰਨੀ ਦੇ ਘਰੇ ਵੜਦੀ।
ਚੰਗਾ, ਮੈਂ ਗੱਡੀ ਲਿਆਉਣਾ ਜਾ ਕੇ। ਠੀਕ ਆ, ਤੁਸੀਂ ਤਿਆਰ ਰਹੋ, ਮੈਂ ਆਉਣਾ।
ਹਾਂ, ਤਿਆਰੀਆਂ ਸੀ ਤਾਂ। ਦੇਖ ਲੈ ਭੂਆ, ਮੈਂ ਤਾਂ ਜਦੋਂ ਉਹਨੇ ਛੱਤ ਪਾਈ ਐ ਕੋਠੀ ਵੇਲੇ, ਮੈਂ ਤਾਂ ਉਹਦੀ ਛੱਤ ਤੇ ਗਈ ਨਹੀਂ ਸੀ, ਤੇ ਆਪ ਐਡੀ ਬੇਸ਼ਰਮ ਐ, ਆ ਕੇ ਮੇਰੇ ਅੰਦਰ ਵੜ ਗਈ। ਮੈਂ ਤਾਂ ਉਹਦੇ ਘਰੇ ਦਿੱਤੀ ਐ ਜਾ ਕੇ ਲੱਤ ਤੇਰੇ ਸਾਹਮਣੇ।
ਲੈ ਤੇ ਬੇਸ਼ਰਮ ਪੁੱਤ ਆਪੀ ਆ, ਕਦੋਂ ਉਹਨੂੰ ਆ, ਪੰਡ ਮਿਲਦੀ ਆ ਪੈਸਿਆਂ ਦੀ, ਆਪੇ ਬੇਸ਼ਰਮ ਹੋ ਕੇ ਆਈ ਹੈ।
ਹਾਂ, ਆਹੋ, ਹਾਂ।
ਕੋਈ ਸੱਤ ਕਿੱਲੇ ਮਿਲਦੇ ਨੇ ਉਹਨੂੰ ਹਿੱਸਾ ਮਿਲਦਾ ਹੈਗਾ।
ਫਿਰ ਮੈਨੂੰ ਕਹਿੰਦੀ ਉਹ ਕਿ ਭੈਣੇ ਤੂੰ ਮੇਰੀ ਛੱਤ ਤੇ ਨਹੀਂ ਆਈ। ਮੈਂ ਆਖਿਆ ਭੈਣੇ ਮੈਂ ਤਾਂ ਤੇਰੀ ਛੱਤ ਤੇ ਨਹੀਂ ਆਈ ਸੀ, ਫਿਰ ਤੂੰ ਮੇਰੇ ਘਰੇ ਕਿਉਂ ਆ ਕੇ ਪੈਰ ਪਾਇਆ? ਅੱਜ ਮੈਂ ਤਾਂ ਦੇਖ ਮੈਨੂੰ ਨਾ, ਮੈਂ ਤੈਨੂੰ ਦੱਸਾਂ ਉੱਥੇ ਕਹੀਂ ਵੀ ਭਾਈ ਅੰਦਰ ਹੋ ਜਾ, ਮੈਂ ਤਾਂ ਗਲੀ 'ਚ ਖੜੂੰਗੀ ਗੱਡੀ ਕੋਲੇ, ਮੇਰੀ ਬੇਬੇ ਨੂੰ ਲਿਆ ਕੇ ਚੜਾ ਲਿਓ।
ਨਾ ਚੱਲ ਕੋਈ ਨੀ, ਮੈਂ ਤੇਰੀ ਬੇਬੇ ਤਾਂ ਤਿਆਰ ਹੀ ਹੁ ਕੇ ਦੇਖ ਹੁਣ ਆਪਾਂ ਫੋਨ ਤਾਂ ਕਰ ਹੀ ਦਿੱਤਾ ਕਹਿੰਦਾ ਭੈਣ ਹੋਰੀਆਂ ਨੂੰ, ਤੇ ਬਸ ਉਹ ਆਪੇ ਆ ਜਾਊ, ਆ ਜੂਗੀ, ਤਿਆਰੀ ਆ ਉਹ ਤਾਂ।
ਹਾਂ, ਤਿਆਰ ਨੂੰ ਕੀ ਐ ਭੂਆ, ਤਿਆਰ ਨੂੰ ਕੀ, ਜਿਵੇਂ ਕਹਿੰਦੇ ਹੁੰਦੇ ਬੇਬੇ ਨੇ ਘੋੜੇ ਪੀੜਨੇ ਐ, ਗੱਡੀ 'ਚ ਡਿੱਗ ਕੇ ਆਊਗੀ ਮਸਾਂ, ਬੇਸੁਰਤ ਹੋਈ ਪਈ ਹੂ ਜਮਾ।
ਬੇਬੇ ਨੂੰ ਤਾਂ ਹੁਣ ਕਿ ਰਾਏ ਲੱਗਦਾ ਵੀ ਕਦੋਂ ਕਿਹੜਾ ਮੈਂ ਆਪਦੇ ਨਗਰ ਚ ਜਾਵਾਂ ਤੇ ਕਦੋਂ ਮੈਂ ਆਪਦੇ ਘਰੇ ਜਾਵਾਂ।
ਚੱਲ ਭੂਆ ਆਪਾਂ ਐ ਕਰਦੇ ਆਂ, ਚੱਲ ਚੱਲ ਗਏ ਇੱਧਰ ਆ ਪਰਲੀ ਗਲੀ ਆਊਗਾ ਤਾਂ ਵਾਲੀ, ਉਹ ਇੱਧਰ ਗਲੀ ਜੀ ਖਰਾਬ ਹੋਈ ਪਈ ਐ ਤੇ ਆਪਾਂ ਉੱਥੇ ਹੀ ਜਾ ਚੜਦੇ ਆਂ, ਫਿਰ ਤੂੰ ਉੱਧਰ ਹੀ ਜਾਏਂਗੀ?
ਚੱਲ ਪੁੱਤ ਚੱਲ ਆ ਜਾ। ਹੋਰ ਪੁੱਤ ਮੈਂ ਚੱਲ ਮੈਂ ਤਾਂ ਉਧਰ ਹੀ ਵਗ ਜੂ, ਤੇਰੀ ਬੇਬੇ ਨੂੰ ਤੁਸੀਂ ਆ ਜਾਇਓ ਲੈ ਕੇ ਤੇ ਮੈਂ ਆਪਦਾ ਉਧਰ ਵਗ ਜੂੰਗੀ।
ਹਾਂ, ਕੇਰਾਂ ਬੇਬੇ ਨੂੰ ਨਾਲ ਚੜਵਾ ਜੀ।
ਹੋਰ ਨਾ ਚੜਾ ਜੀ, ਆ ਜਾ।
ਚੱਲ ਭੂਆ ਫਿਰ ਚੱਲ ਗਏ।
ਬਾਬਾ ਹਜੇ ਵੀ ਮੰਨ ਗਿਆ ਮੁੰਡਾ। ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਤੇ ਆਈ ਨਾ ਕਹਦੇ ਭੂਆ ਤਾਂ ਹੀ ਮਾਰੀ ਜਾਂਦੀ ਆ ਆਪਦੀਆਂ ਵੀ ਮੈਂ ਨਹੀਂ ਲਿਆਉਂਦਾ ਬੇਬੇ ਨੂੰ।
ਨਾ ਨਾ ਭੂਆ, ਬੇਬੇ ਤਾਂ ਹੁਣ ਉਹੀ ਗੱਲ, ਅਸੀਂ ਕਿਹੜਾ ਬੇਬੇ ਨੂੰ ਤੋਰਿਆ ਸੀ, ਧੱਕੇ ਨਾਲ ਗਈ ਹੈ। ਹੁਣ ਸਾਡੇ ਦੱਸ ਕੀ ਸਾਰੇ ਐ। ਗਲਤੀ ਤਾਂ MASTERNI ਦੀ ਹੈ ਜਿਹੜੀ ਖਿੱਚ ਕੇ ਲਗਈ ਹੈ।